ਜਾਗੋ ਜਾਗੋ ਹੋਇਆ ਸਵੇਰਾ, ਸੂਰਜ ਚੜ੍ਹਿਆ ਮਿਟਿਆ ਨੇਰਾ। ਜਾਗੋ ਜਾਗੋ ਹੋਇਆ ਸਵੇਰਾ। ਇਹ ਸਾਨੂੰ ਜਾਗਣਾ ਹੀ ਪੈਣਾ ਆ। ਕਿਉਂ ਜਾਗਣਾ ਪੈਣਾ? ਇੱਕ ਮੈਂ ਤੁਹਾਡੇ ਸਾਹਮਣੇ ਇੱਕ ਦਰਦ ਲੈ ਕੇ ਪੇਸ਼ ਹੋਇਆ। ਦਰਦ ਕੀ ਆ? ਨੋਟਾ, ਨੋਟਾ, ਨੋਟਾ। ਇਹ ਨੋਟਾ ਹੈ ਕੀ ਆ? ਨੋਟਾ ਇਹ ਆ ਕਿ ਭਾਰਤੀ ਚੋਣ ਕਮਿਸ਼ਨ ਨੇ ਸਾਨੂੰ ਇਹ ਕਿਹਾ ਕਿ ਵੋਟ ਜ਼ਰੂਰ ਪਾਓ। ਜੇਕਰ ਤੁਹਾਨੂੰ ਕੋਈ ਵੀ ਪਾਰਟੀ ਦਾ ਕੋਈ ਵੀ ਕੈਂਡੀਡੇਟ ਪਸੰਦ ਨਹੀਂ ਆ ਤੇ ਤੁਸੀਂ ਵੋਟ ਆਪਣੀ ਨੋਟਾ ਨੂੰ ਪਾ ਕੇ ਆਪਣਾ ਵਿਰੋਧ ਦਰਜ ਕਰਾ ਦਿਓ। ਇਹ ਵਿਰੋਧ ਦਰਜ ਕਰਾਉਣ ਦਾ ਫਾਇਦਾ ਤੁਹਾਨੂੰ ਇਹ ਹੋਣਾ ਕਿ ਇਹਨਾਂ ਨੇਤਾ ਲੋਕਾਂ ਨੂੰ ਅਕਲ ਆ ਜਾਣੀ ਆ। ਤੇ ਇਹ ਨੋਟਾ ਨੂੰ ਵੋਟ ਪਾਉਣ ਦਾ ਸਾਨੂੰ ਕੀ ਫਾਇਦਾ, ਇਹਦੇ ਨਾਲ ਕੀ ਫਰਕ ਪਊਗਾ? ਸਾਨੂੰ ਪਹਿਲੇ ਨੰਬਰ ਤੇ ਪੜ੍ਹਾਈ ਫ੍ਰੀ ਤੇ ਮੁਫਤ ਤੇ ਆਪਣੀ ਭਾਸ਼ਾ 'ਚ ਮਿਲਣੀ ਚਾਹੀਦੀ ਆ। ਜਦੋਂ ਅਸੀਂ ਦਸਵੀਂ ਜਾਂ ਬਾਰ੍ਹਵੀਂ ਤੋਂ ਬਾਅਦ ਅੱਗੇ ਪੰਜਾਬੀ ਪੜ੍ਹ ਕੇ ਨਿਕਲ ਜਾਂਦੇ ਆ ਤੇ ਸਾਨੂੰ ਅੱਗੇ ਜਾ ਕੇ ਅੰਗਰੇਜ਼ੀ ਦੇ ਵਿੱਚ ਸਾਰਾ ਕੁਝ ਪੜ੍ਹਨਾ ਪੈਂਦਾ ਵੀ ਜੋ ਸਾਡੀ ਭਾਸ਼ਾ ਨਹੀਂ ਆ। ਜੇ ਪੰਜਾਬੀ ਦੇ ਵਿੱਚ ਇਹ ਸਭ ਕੁਝ ਹੋਊਗਾ, ਜਿਵੇਂ B A, B Com, B S C, B Ed, M B B S, L L B, ਇਹ ਸਾਰਾ ਕੁਝ ਪੰਜਾਬੀ ਦੇ ਵਿੱਚ ਹੋਵੇ, ਆਪਣੀ ਭਾਸ਼ਾ ਦੇ ਵਿੱਚ ਹੋ, ਤੇ ਗਰੀਬਾਂ ਦੇ ਬੱਚੇ ਵੀ ਐਲ ਐਲ ਬੀ ਕਰ ਸਕਦੇ ਨੇ, ਬੀ ਕਾਮ ਕਰ ਸਕਦੇ ਨੇ, ਬੀ ਐਸ ਸੀ ਕਰ ਸਕਦੇ ਨੇ, ਬੀ ਐਡ ਕਰ ਸਕਦੇ ਨੇ। ਉਦਾਹਰਨ ਦੇ ਤੌਰ ਤੇ ਜੇਕਰ ਕਿਸੇ ਗਰੀਬ ਦਾ ਬੱਚਾ M B B S doctor ਬਣ ਜਾਂਦਾ ਤੇ ਉਹ ਲੋਕਾਂ ਦਾ ਇਲਾਜ ਕਰੂਗਾ, ਲੋਕਾਂ ਨੂੰ ਲੁੱਟੂਗਾ ਨਹੀਂ, ਤੇ ਲੋਕਾਂ ਦੀ ਸੇਵਾ ਕਰਨ ਦਾ ਉਹਦੇ ਵਿੱਚ ਜਜ਼ਬਾ ਹੋਊਗਾ ਕਿ ਮੈਂ ਪੰਜਾਬੀ 'ਚ ਪੜ੍ਹਿਆ, ਫ੍ਰੀ ਪੜ੍ਹਿਆ, ਤੇ ਮੇਰਾ ਵੀ ਫਰਜ਼ ਬਣਦਾ ਮੈਂ ਕੁਝ ਆਪਣੇ ਲੋਕਾਂ ਵਾਸਤੇ, ਲੋਕਾਂ ਨੂੰ ਫ੍ਰੀ ਇਲਾਜ ਦੇ ਸਕਾਂ। ਜਿਵੇਂ ਇਹ ਦੂਜਾ ਕੰਮ ਆ ਜਾਂਦਾ ਇਲਾਜ। ਸਾਨੂੰ ਕਿਸੇ ਚੀਜ਼ ਦੀ, ਕਿਸੇ ਮੁਫਤ ਵਾਲੇ ਕਾਰਡ ਦੀ ਲੋੜ ਨਹੀਂ ਆ। ਸਾਡੇ ਕੋਲ ਭਾਰਤੀ ਚੋਣ ਕਮਿਸ਼ਨ ਦੇ ਨਾਲ ਰਿਲੇਟਡ ਆਧਾਰ ਕਾਰਡ ਆ, ਆਧਾਰ ਕਾਰਡ ਆ ਸਾਡੇ ਕੋਲ, ਤੇ ਆਧਾਰ ਕਾਰਡ ਸਾਡੇ ਕੋਲ ਹੈਗਾ ਤੇ ਆਧਾਰ ਕਾਰਡ ਦੇ ਨਾਲ ਹੀ ਸਾਡਾ ਸਾਰਾ ਇਲਾਜ ਹੋ ਜਾਣਾ ਚਾਹੀਦਾ। ਇਲਾਜ ਆਧਾਰ ਕਾਰਡ ਤੇ ਹੋਵੇ, ਸਰਕਾਰੀ ਹਸਪਤਾਲ ਹੋਵੇ ਜਾਂ ਗੈਰ ਸਰਕਾਰੀ ਹਸਪਤਾਲ ਹੋਵੇ, ਉਹਦੇ ਨਾਲ ਸਾਨੂੰ ਕੀ ਫਰਕ ਪਊਗਾ ਕਿ ਸਾਨੂੰ ਕੋਈ ਮੁਫਤ ਦੇ ਕਾਰਡ ਦੀ ਲੋੜ ਨਹੀਂ ਪਊਗੀ। ਪੈਨਸ਼ਨ ਸੱਠ ਸਾਲ ਦੀ ਉਮਰ ਤੋਂ ਬਾਅਦ ਸਾਨੂੰ, ਜਿੰਨੇ ਸਾਡੀਆਂ ਮਾਤਾ ਬਜ਼ੁਰਗ ਭੈਣਾਂ ਨੇ, ਮਾਤਾਵਾਂ ਨੇ, ਬਜ਼ੁਰਗ ਨੇ, ਉਹਨਾਂ ਨੂੰ ਪੈਨਸ਼ਨ ਲੱਗੇ, ਅੰਗਹੀਣਾਂ ਨੂੰ ਪੈਨਸ਼ਨ ਲੱਗੇ, ਜਿਹੜੀ ਭੈਣ ਵਿਧਵਾ ਹੋ ਗਈ ਹੈ, ਜਿਹਦਾ ਘਰ ਵਾਲਾ ਨਹੀਂ ਹੈਗਾ, ਉਹਨੂੰ ਪੈਨਸ਼ਨ ਲੱਗੇ, ਜਿਹਦਾ ਕਮਾਉਣ ਵਾਲਾ ਕੋਈ ਨਹੀਂ ਆ, ਅੰਗਹੀਣਾਂ ਨੂੰ ਪੈਨਸ਼ਨ ਲੱਗੇ, ਤੇ ਜਿਨ੍ਹਾਂ ਦੇ ਮਾਂ-ਬਾਪ ਦੇ ਬੱਚਿਆਂ ਦੇ ਮਾਂ-ਬਾਪ ਨਹੀਂ ਆ, ਉਹਨਾਂ ਨੂੰ ਅੱਜ ਦੇ ਹਿਸਾਬ ਦੇ ਨਾਲ ਚਾਰ ਹਜ਼ਾਰ ਪ੍ਰਤੀ ਵਿਅਕਤੀ ਪਰਸਨ ਪੈਨਸ਼ਨ ਲੱਗੇ ਕਿ ਉਹਨਾਂ ਦਾ ਜੀਵਨ ਖੁਸ਼ਹਾਲ ਹੋ ਸਕੇ। ਨੋਟ, ਜੇ ਬੱਚੇ ਸਾਡੇ ਫ੍ਰੀ ਪੜ੍ਹਨਗੇ, ਚੰਗੀ ਸਿੱਖਿਆ ਹੋਊਗੀ, ਵਾਤਾਵਰਨ ਚੱਕ ਚੰਗਾ ਹੋਊਗਾ, ਆਪਣੇ ਆਪ ਰੁਜ਼ਗਾਰ ਪੈਦਾ ਕਰ ਲੈਣਗੇ। ਤੇ ਫਿਰ ਇਹਦਾ ਸਿੱਟਾ ਕੀ ਨਿਕਲੂਗਾ? ਜਿਹੜੇ ਨਸ਼ੇ ਨੇ, ਜੇ ਡਾਕਟਰ ਸਾਡੇ ਆਪਣੇ ਬਣ ਗਏ ਤੇ ਜਿਹੜੇ ਨਸ਼ਿਆਂ ਦੀ ਗ੍ਰਸਤ ਲੋਕ ਹੋ ਚੁੱਕੇ ਨੇ, ਬੱਚੇ ਇਸ ਦਲਦਲ ਦੇ ਵਿੱਚ, ਚਿੱਟੇ ਦੀ ਦਲਦਲ ਦੇ ਵਿੱਚ ਫਸ ਚੁੱਕੇ ਨੇ, ਉਹਨਾਂ ਦਾ ਮੁਫਤ ਇਲਾਜ ਹੋ ਜਾਊਗਾ ਤੇ ਬੱਚੇ ਸਾਡੇ ਕਾਮਯਾਬ ਹੋ ਜਾਣਗੇ, ਨਸ਼ਿਆਂ ਦੀ ਦਲਦਲ ਤੋਂ ਬਾਹਰ ਨਿਕਲ ਜਾਣਗੇ। ਜੇ ਪੈਨਸ਼ਨ ਮਿਲੂਗੀ, ਬਜ਼ੁਰਗਾਂ ਦੀ ਜ਼ਿੰਦਗੀ ਖੁਸ਼ਹਾਲ ਹੋ ਜਾਊਗੀ ਤੇ ਉਹ ਚੰਗੇ, ਕੋਈ ਨਸ਼ੇ ਦੇ ਕਾਰੋਬਾਰ ਦੇ ਵਿੱਚ ਪਊਗਾ ਹੀ ਨਹੀਂ, ਤੇ ਨਸ਼ੇ ਦੇ ਕਾਰੋਬਾਰ ਰਹਿਣਗੇ ਕਿੱਦਾਂ? ਇਹ ਨਸ਼ੇ ਨੂੰ ਲਿਆਉਣ ਵਾਲਾ ਕੌਣ ਆ?
ਨਸ਼ੇ ਨੂੰ ਫੈਲਾਉਣ ਵਾਲਾ ਕੌਣ ਆ? ਜਦੋਂ ਕੁੱਤੀ ਚੋਰਾਂ ਨਾਲ ਰੁਲ ਜਾਂਦੀ ਹੈ ਤੇ ਭੌਂਕੇ ਕਿਹੜਾ? ਇਸ ਕਰਕੇ ਸਾਡਾ ਫਰਜ਼ ਬਣਦਾ ਇਹਨਾਂ ਸਾਰੇ ਲੋਕਾਂ ਨੂੰ, ਜਿਹੜੇ ਪਾਰਟੀਆਂ ਦੇ ਵੱਖ-ਵੱਖ ਨੁਮਾਇੰਦੇ ਨੇ, ਇਹਨਾਂ ਨੂੰ ਅਸੀਂ ਪਾਰਟੀਆਂ ਨੂੰ ਜਗਾਈਏ, ਨੇਤਾ ਲੋਕਾਂ ਨੂੰ ਜਗਾਈਏ, ਕਿਉਂਕਿ ਸਾਡੀ ਜਿਹੜੀ ਇਹ ਰਾਜਨੀਤੀ ਆ, ਸਾਡਾ ਜੋ ਵਿਹਾਰ ਆ, ਸਮਾਜ ਆ, ਇਹਨਾਂ ਦੇ ਹੱਥ ਦੇ ਵਿੱਚ ਖੇਡ ਰਿਹਾ। ਤੇ ਜੇ ਇਹ ਚੰਗੇ ਹੋ ਜਾਣਗੇ ਤੇ ਸਾਨੂੰ ਨੋਟਾ ਲਿਜਾਣ ਦੀ ਜ਼ਰੂਰਤ ਨਹੀਂ ਪਊਗੀ। ਪਹਿਲਾਂ ਸਾਨੂੰ ਨੋਟਾ ਲਿਜਾਣਾ ਪਊਗਾ। ਨੋਟਾ, ਨੋਟਾ, ਨੋਟਾ।